ਇਹ ਹੈ ਫਗਵਾੜਾ ਦੇ ਕਟਹਿਰਾ ਚੌਂਕ ਦਾ ਪ੍ਰਾਚੀਨ ਸ਼੍ਰੀ ਹਨੂਮਾਨ ਮੰਦਰ, ਜਿੱਥੇ ਕਿ ਇਸ ਵਾਰ ਸਾਲਾਨਾ ਇਕਤਾਲੀਵਾਂ ਮੂਰਤੀ ਸਥਾਪਨਾ ਦਿਵਸ ਮਨਾਉਣ ਨੂੰ ਲੈ ਕੇ ਸਮਾਗਮ ਦਾ ਆਯੋਜਨ ਕੀਤਾ ਜਾ ਰਿਹਾ ਹੈ। ਮੰਦਰ ਵਿੱਚ ਚੱਲ ਰਹੇ ਇਸ ਸਮਾਗਮ ਦੌਰਾਨ ਉਸ ਸਮੇਂ ਸਿਆਸਤ ਦੇਖਣ ਨੂੰ ਮਿਲੀ, ਜਦੋਂ ਦੋ ਧਿਰਾਂ ਵੱਲੋਂ ਵੱਖੋ ਵੱਖਰੇ ਤੌਰ ਤੇ ਸਮਾਗਮ ਮਨਾਇਆ ਗਿਆ। ਇਸ ਦੌਰਾਨ ਜਿੱਥੇ ਇੱਕ ਧਿਰ ਵੱਲੋਂ ਸ਼ਿਵ ਸੈਨਾ ਨੇਤਾ ਇੰਦਰਜੀਤ ਕਰਵਲ ਨੂੰ ਬੁਲਾ ਕੇ ਮੰਦਰ ਵਿਖੇ ਝੰਡਾ ਚੜਾਇਆ ਗਿਆ, ਉੱਥੇ ਹੀ ਦੂਸਰੀ ਧਿਰ ਵੱਲੋਂ ਹਰੀਦੇਵ ਸੁਧੀਰ ਅਤੇ ਉਸ ਦੇ ਪਰਿਵਾਰ ਨੂੰ ਬੁਲਾ ਕੇ ਝੰਡਾ ਚੜਾਇਆ ਗਿਆ। ਜ਼ਿਕਰਯੋਗ ਹੈ ਕਿ ਇੱਕ ਹੀ ਮੰਦਰ ਵਿੱਚ ਦੋਵਾਂ ਧਿਰਾਂ ਵੱਲੋਂ ਇਹ ਸਮਾਗਮ ਅਲੱਗ-ਅਲੱਗ ਸਮੇਂ ਵਿੱਚ ਕਰਵਾਏ ਗਏ। ਇਸ ਦੌਰਾਨ ਦੋਵੇਂ ਹੀ ਧਿਰਾਂ ਨੇ ਜਿੱਥੇ ਸਮੂਹ ਸ਼ਰਧਾਲੂਆਂ ਨੂੰ ਸਮਾਗਮ ਦੀਆਂ ਵਧਾਈਆਂ ਦਿੱਤੀਆਂ, ਉੱਥੇ ਹੀ ਵੱਡੀ ਗਿਣਤੀ ਵਿੱਚ ਸ਼ਰਧਾਲੂਆਂ ਨੇ ਮੰਦਰ ਵਿਖੇ ਪਹੁੰਚ ਕੇ ਮੱਥਾ ਟੇਕਿਆ। ਇਸ ਦੌਰਾਨ ਦੋਵੇਂ ਹੀ ਧਿਰਾਂ ਦੇ ਆਗੂਆਂ ਨੇ ਸਮੂਹ ਸ਼ਰਧਾਲੂਆਂ ਨੂੰ ਸਮਾਗਮ ਦੀਆਂ ਵਧਾਈਆਂ ਵੀ ਦਿੱਤੀਆਂ।
ਅੱਜ ਹਨੂੰਮਾਨ ਮੰਦਰ ਕਟਹਿਰਾ ਚੌਕ ਪ੍ਰਬੰਧਕ ਕਮੇਟੀ ਵੱਲੋਂ ਇਕਤਾਲੀਵਾਂ ਮੂਰਤੀ ਸਥਾਪਨਾ ਦਿਵਸ ਬੜੀ ਧੂਮਧਾਮ ਨਾਲ ਮਨਾਇਆ ਗਿਆ। ਅੱਜ ਇਸ ਮੌਕੇ ਤੇ ਹਰੀਦੇਵ ਜੀ ਸੁਧੀਰ ਆਪਣੇ ਪਰਿਵਾਰ ਸਹਿਤ ਉਹਨਾਂ ਨੇ ਝੰਡੇ ਦੀ ਰਸਮ ਅਦਾ ਕੀਤੀ। ਸਾਰੀਆਂ ਸੰਕੀਰਤਨ ਮੰਡਲੀ ਦੀਆਂ ਭੈਣਾਂ ਦਾ ਬਹੁਤ ਹੀ ਸਹਿਯੋਗ ਆ। ਸਾਰੀਆਂ ਭੈਣਾਂ ਹੁੰਮ ਹੁਮਾ ਕੇ ਇਸ ਪ੍ਰੋਗਰਾਮ ਵਿੱਚ ਪਹੁੰਚੇ ਅਤੇ ਸ਼ਹਿਰ ਦੇ ਸਾਰੇ ਸੱਜਣ ਵੀ ਇਸ ਮੌਕੇ ਤੇ ਪੁੱਜੇ। ਅੱਜ ਰਾਤ ਨੂੰ ਕਟਹਿਰਾ ਚੌਂਕ ਦੇ ਵਿੱਚ ਸੁੰਦਰਕਾਂਡ ਦਾ ਪਾਠ ਆ, ਜਿਹੜਾ ਕਿ ਸਾਢੇ ਸੱਤ ਵਜੇ ਤੋਂ ਲੈ ਕੇ ਦਸ ਵਜੇ ਤੱਕ ਹੋਊਗਾ। ਮੇਰੀ ਸਾਰੀ ਸੰਗਤ ਨੂੰ ਅਰਦਾਸ ਆ ਕਿ ਸਾਰੇ ਜਾਣੇ ਇਸ ਪ੍ਰੋਗਰਾਮ 'ਚ ਹੁੰਮ ਹੁਮਾ ਕੇ ਪਹੁੰਚਣ।
ਪਿਛਲੇ ਚਾਲੀ ਸਾਲਾਂ ਤੋਂ ਇਹ ਬਾਲਕ ਸੇਵਕ ਸਭਾ ਦੇ ਸਾਰੇ ਮੈਂਬਰ ਮਿਲ ਕੇ ਇਹ ਸੇਵਾ ਕਰ ਰਹੇ ਹਨ। ਅੱਜ ਇਕਤਾਲੀਵਾਂ ਮੂਰਤੀ ਸਥਾਪਨਾ ਦਿਵਸ ਬਹੁਤ ਹੀ ਸ਼ਰਧਾ ਤੇ ਉਤਸ਼ਾਹ ਦੇ ਨਾਲ ਮਨਾਇਆ ਗਿਆ ਹੈ। ਸਾਰੇ ਸ਼ਹਿਰ ਵਾਸੀਆਂ ਨੇ ਸਾਨੂੰ ਇਹਦੇ ਵਿੱਚ ਬਹੁਤ ਹੀ ਸਹਿਯੋਗ ਦਿੱਤਾ ਹੈ। ਅਸੀਂ ਸਾਰਿਆਂ ਦੇ ਬਹੁਤ ਹੀ ਧੰਨਵਾਦੀ ਹਾਂ। ਦਸ ਤਰੀਕ ਤੋਂ ਲੈ ਕੇ ਅਠਾਰਾਂ ਤਰੀਕ ਤੱਕ ਪ੍ਰਭਾਤ ਫੇਰੀਆਂ ਦਾ ਇਹ ਪ੍ਰੋਗਰਾਮ ਹੋ ਰਿਹਾ ਸੀ। ਅੱਜ ਮਾਨਨੀय ਸ਼੍ਰੀ ਇੰਦਰਜੀਤ ਕਰਵਲ ਜੀ ਆਪਣੇ ਕਰ ਕਰਮ- ਕਮਲਾਂ ਦੇ ਨਾਲ ਝੰਡੇ ਦੀ ਰਸਮ ਅਦਾ ਕਰਕੇ ਗਏ ਹਨ ਤੇ ਸਾਰੀ ਸੰਗਤ ਨੇ ਬਹੁਤ ਹੀ ਰੌਣਕ ਲਗਾਈ। ਅਸੀਂ ਸਾਰੇ ਹੀ ਸ਼ਹਿਰ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਸਾਰੇ ਮਹੱਲਾ ਨਿਵਾਸੀਆਂ ਦਾ, ਸਾਰੇ ਆਪਣੇ ਭੈਣਾਂ ਭਰਾਵਾਂ ਦਾ।
ਇਹ ਹੈ ਫਗਵਾੜਾ ਦੇ ਕਟਹਿਰਾ ਚੌਂਕ ਦਾ ਪ੍ਰਾਚੀਨ ਸ਼੍ਰੀ ਹਨੂਮਾਨ ਮੰਦਰ, ਜਿੱਥੇ ਕਿ ਇਸ ਵਾਰ ਸਾਲਾਨਾ ਇਕਤਾਲੀਵਾਂ ਮੂਰਤੀ ਸਥਾਪਨਾ ਦਿਵਸ ਮਨਾਉਣ ਨੂੰ ਲੈ ਕੇ ਸਮਾਗਮ ਦਾ ਆਯੋਜਨ ਕੀਤਾ ਜਾ ਰਿਹਾ ਹੈ। ਮੰਦਰ ਵਿੱਚ ਚੱਲ ਰਹੇ ਇਸ ਸਮਾਗਮ ਦੌਰਾਨ ਉਸ ਸਮੇਂ ਸਿਆਸਤ ਦੇਖਣ ਨੂੰ ਮਿਲੀ, ਜਦੋਂ ਦੋ ਧਿਰਾਂ ਵੱਲੋਂ ਵੱਖੋ ਵੱਖਰੇ ਤੌਰ ਤੇ ਸਮਾਗਮ ਮਨਾਇਆ ਗਿਆ। ਇਸ ਦੌਰਾਨ ਜਿੱਥੇ ਇੱਕ ਧਿਰ ਵੱਲੋਂ ਸ਼ਿਵ ਸੈਨਾ ਨੇਤਾ ਇੰਦਰਜੀਤ ਕਰਵਲ ਨੂੰ ਬੁਲਾ ਕੇ ਮੰਦਰ ਵਿਖੇ ਝੰਡਾ ਚੜਾਇਆ ਗਿਆ, ਉੱਥੇ ਹੀ ਦੂਸਰੀ ਧਿਰ ਵੱਲੋਂ ਹਰੀਦੇਵ ਸੁਧੀਰ ਅਤੇ ਉਸ ਦੇ ਪਰਿਵਾਰ ਨੂੰ ਬੁਲਾ ਕੇ ਝੰਡਾ ਚੜਾਇਆ ਗਿਆ।
ਜ਼ਿਕਰਯੋਗ ਹੈ ਕਿ ਇੱਕ ਹੀ ਮੰਦਰ ਵਿੱਚ ਦੋਵਾਂ ਧਿਰਾਂ ਵੱਲੋਂ ਇਹ ਸਮਾਗਮ ਅਲੱਗ-ਅਲੱਗ ਸਮੇਂ ਵਿੱਚ ਕਰਵਾਏ ਗਏ। ਇਸ ਦੌਰਾਨ ਦੋਵੇਂ ਹੀ ਧਿਰਾਂ ਨੇ ਜਿੱਥੇ ਸਮੂਹ ਸ਼ਰਧਾਲੂਆਂ ਨੂੰ ਸਮਾਗਮ ਦੀਆਂ ਵਧਾਈਆਂ ਦਿੱਤੀਆਂ, ਉੱਥੇ ਹੀ ਵੱਡੀ ਗਿਣਤੀ ਵਿੱਚ ਸ਼ਰਧਾਲੂਆਂ ਨੇ ਮੰਦਰ ਵਿਖੇ ਪਹੁੰਚ ਕੇ ਮੱਥਾ ਟੇਕਿਆ। ਇਸ ਦੌਰਾਨ ਦੋਵੇਂ ਹੀ ਧਿਰਾਂ ਦੇ ਆਗੂਆਂ ਨੇ ਸਮੂਹ ਸ਼ਰਧਾਲੂਆਂ ਨੂੰ ਸਮਾਗਮ ਦੀਆਂ ਵਧਾਈਆਂ ਵੀ ਦਿੱਤੀਆਂ।